ਇਹ ਲੜਾਈ ਹੈ ਨਾ ਬੰਦੀ ਸਿੰਘਾਂ ਵਾਲੀ, ਦੇਖੋ ਇਹ ਕੋਈ ਸਿੱਖਾਂ ਦੀ ਲੜਾਈ ਨਹੀਂ ਹੈਗੀ, ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਮਨੁੱਖੀ ਅਧਿਕਾਰਾਂ ਦੀ ਲੜਾਈ ਕਿਸੇ ਧਰਮ ਦੀ ਨਹੀਂ ਹੁੰਦੀ, ਕਿਸੇ ਵਰਗ ਦੀ ਨਹੀਂ ਹੁੰਦੀ, ਇਹ ਸਭ ਧਰਮਾਂ ਦੀ ਹੁੰਦੀ ਹੈ, ਤਾਂ ਹਰ ਇਨਸਾਨ ਦੀ ਹੁੰਦੀ ਹੈ ਜਿਹਦੇ ਅੰਦਰ ਜਾਗਦੀ ਜ਼ਮੀਰ ਹੈ ਬੰਦੇ ਦੇ।
ਸੱਚ ਤਾਂ ਹਰ ਬੰਦੇ ਨੂੰ, ਕੋਈ ਵੀ ਬੰਦਾ ਦੁਨੀਆ ਦਾ ਇਨਸਾਨ ਹੱਕ ਸੱਚ ਦੀ ਲੜਾਈ ਬੋਲਣੀ ਚਾਹੀਦੀ, ਕੋਈ ਵੀ ਧਰਮ ਦਾ ਬੰਦਾ ਉਹ। ਇਹ ਆਪਣੀ ਸਜ਼ਾਵਾਂ ਪੂਰੀਆਂ ਕਰ ਸਕਦਾ, ਛੱਡਣਾ ਚਾਹੀਦਾ ਇਹਨਾਂ ਨੂੰ। ਫਾਹਾ ਦਾ ਨਾਰਾ ਮਾਰਨਾ ਚਾਹੀਦਾ ਇਹਨਾਂ ਨੂੰ, ਇਹਨਾਂ ਦੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਭਾਈ ਛੱਡੋ, ਇਹਨਾਂ ਸਜ਼ਾਵਾਂ ਪੂਰੀਆਂ ਹੋ ਗਈਆਂ।
ਦੂਸਰਾ ਬੇਅਦਬੀਆਂ ਦਾ ਇਨਸਾਫ ਹੈ। ਬੇਅਦਬੀ ਇਕੱਲੇ ਗ੍ਰੰਥ ਸਾਹਿਬ ਦੀ ਥੋੜ੍ਹੀ ਹੈ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ, ਉਹਦੇ ਤੇ ਵੀ ਕਾਨੂੰਨ ਬਣੂਗਾ। ਜਦੋਂ ਇਹ ਕਾਨੂੰਨ ਬਣੂਗਾ ਸਖਤ ਤਾਂ ਕੁਰਾਨ ਸ਼ਰੀਫ ਦਾ ਵੀ ਬਣੂਗਾ, ਗੀਤਾ ਦਾ ਵੀ ਬਣੂਗਾ, ਰਮਾਇਣ ਦਾ, ਈਸਾਈਆਂ ਦੀ ਬਾਈਬਲ ਦਾ ਵੀ, ਹਰ ਧਰਮ ਦੇ ਗ੍ਰੰਥ ਵਾਸਤੇ ਬਣੂਗਾ ਕਾਨੂੰਨ ਇਹ। ਤਾਂ ਫਿਰ ਸਭ ਨੂੰ ਨਾਲ ਵੀ ਤਾਂ ਖੜਨਾ ਚਾਹੀਦਾ ਉਹਦੇ ਵਾਸਤੇ।
ਇਹ ਨਾਲ ਦੇਖਦੇ ਹੋ ਕਿਹੜਾ ਕਾਨੂੰਨ ਬਣਨਾ ਚਾਹੀਦਾ? ਜਿਸ ਤਰ੍ਹਾਂ ਇਸ ਮੋਰਚੇ ਦਾ ਉਹ ਵੀ ਮੁੱਦਾ ਹੈ, ਬੇਅਦਬੀਆਂ ਦਾ ਮੁੱਦਾ, ਚਾਹੇ ਉਹ 2015 ਦੇ ਵਿੱਚ ਬੇਅਦਬੀਆਂ ਹੋਈਆਂ ਹੋਣ, ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੋਵੇ ਜਾਂ ਹੋਰ ਬੇਅਦਬੀਆਂ ਹੁੰਦੀਆਂ ਨੇ, ਤੁਸੀਂ ਕੀ ਚਾਹੁੰਦੇ ਹੋ ਕਿਸ ਤਰੀਕੇ ਦਾ ਕਾਨੂੰਨ ਬਣਨਾ ਚਾਹੀਦਾ?
ਸਖਤ ਕਾਨੂੰਨ ਹੋਣਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਆ। ਇਹ ਤਾਂ ਇਹ ਚਾਹੁੰਦੇ ਆ ਵੀ ਜਿਹੜਾ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਂਦਾ ਉਹਨੂੰ ਫਾਂਸੀ ਹੋਣੀ ਚਾਹੀਦੀ ਆ, ਇਹ ਕਾਨੂੰਨ ਬਣਨਾ ਚਾਹੀਦਾ।
ਕੌਮੀ ਇਨਸਾਫ ਮੋਰਚੇ ਤੇ ਮਹਾਪੰਚਾਇਤ ਚੱਲ ਰਹੀ ਹੈ ਤੇ ਦੂਜੇ ਪਾਸੇ ਹਰ ਵਰਗ ਦੇ ਜਿਹੜੇ ਲੋਕ ਨੇ ਉਹ ਇਸ ਨੂੰ ਸਮਰਥਨ ਕਰ ਰਹੇ। ਸਾਡੇ ਨਾਲ ਮੁਸਲਿਮ ਭਾਈਚਾਰਾ ਵੀ ਹੈ ਜਿਹੜਾ ਇਸ ਥਾਂ ਦੇ ਉੱਤੇ ਪਹੁੰਚਿਆ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਤਾਂ ਇਹਨਾਂ ਦੇ ਵੱਲੋਂ ਵੀ ਉਹ ਸੁਨੇਹਾ ਦਿੱਤਾ ਜਾ ਰਿਹਾ ਕਿ ਜਦੋਂ ਕਿ ਲੰਮੇ ਸਮੇਂ ਤੋਂ ਜਿਹੜੇ ਸਿੰਘ ਬੰਦ ਨੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਹੈ। ਤਾਂ ਖਾਸ ਕਰਕੇ ਇਸ ਮਹਾਪੰਚਾਇਤ ਦੇ ਵਿੱਚ ਮਲੇਰਕੋਟਲੇ ਤੋਂ ਖਾਸ ਕਰਕੇ ਮੁਸਲਿਮ ਭਾਈਚਾਰਾ ਪਹੁੰਚਿਆ, ਗੱਲਬਾਤ ਕਰਨ ਦਾ ਅਸੀਂ ਯਤਨ ਕਰਾਂਗੇ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਅੱਜ ਤੁਸੀਂ ਮਹਾਪੰਚਾਇਤ ਦੇ ਵਿੱਚ ਹਿੱਸਾ ਲੈਣ ਪਹੁੰਚੇ ਹੋ, ਇੱਕ ਮੁਸਲਮਾਨ ਭਾਈਚਾਰੇ ਦੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਮੈਂ ਮਲੇਰਕੋਟਲੇ ਤੋਂ ਮੁਹੰਮਦ ਜਮੀਲ ਐਡਵੋਕੇਟ। ਦੇਖੋ, ਅਸੀਂ ਮਹਾਪੰਚਾਇਤ ਦੇ ਵਿੱਚ ਸਾਨੂੰ ਪਤਾ ਲੱਗਿਆ, ਸੱਦਾ ਮਿਲਿਆ ਕਿ ਉਰੇ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ ਇਕੱਠਾ ਕਰਕੇ ਨਾ ਇੱਕ ਰਣਨੀਤੀ ਬਣਾਉਣੀ ਹੈ, ਇੱਕ ਤਿਆਰ ਕਰਨਾ ਹੈ ਸਰਕਾਰ ਤੇ ਦਬਾਅ ਪਾਉਣ ਵਾਸਤੇ। ਤਾਂ ਬਹੁਤ ਵਧੀਆ ਉਪਰਾਲਾ ਹੈ ਬਾਬਾ ਜੀ ਦਾ, ਇਹ ਬਾਬਾ ਰਾਜਾ ਰਾਜ ਸਿੰਘ ਜੀ ਦਾ, ਕਿ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਹੀ ਆਪਾਂ ਕਿਸੇ ਨਤੀਜੇ ਤੇ ਪਹੁੰਚ ਸਕਦੇ ਹਾਂ। ਬਾਕੀ ਜੋ ਇਹ ਲੜਾਈ ਹੈ ਨਾ ਬੰਦੀ ਸਿੰਘਾਂ ਵਾਲੀ, ਦੇਖੋ ਇਹ ਕੋਈ ਸਿੱਖਾਂ ਦੀ ਲੜਾਈ ਨਹੀਂ ਹੈਗੀ, ਇਹ ਮਨੁੱਖੀ ਅਧਿਕਾਰਾਂ ਦੀ ਲੜਾਈ ਹੈ। ਮਨੁੱਖੀ ਅਧਿਕਾਰਾਂ ਦੀ ਲੜਾਈ ਕਿਸੇ ਧਰਮ ਦੀ ਨਹੀਂ ਹੁੰਦੀ, ਕਿਸੇ ਵਰਗ ਦੀ ਨਹੀਂ ਹੁੰਦੀ, ਇਹ ਸਭ ਧਰਮਾਂ ਦੀ ਹੁੰਦੀ ਹੈ, ਤਾਂ ਹਰ ਇਨਸਾਨ ਦੀ ਹੁੰਦੀ ਹੈ ਜਿਹਦੇ ਅੰਦਰ ਜਾਗਦੀ ਜ਼ਮੀਰ ਹੈ ਬੰਦੇ ਦੇ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਨਾਲ ਖੜੀਏ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਤਾਂ ਅਸੀਂ ਉਹਨਾਂ ਦੀ ਸਜ਼ਾਵਾਂ ਵਾਸਤੇ ਲੜੀਏ, ਕਿਉਂ ਨਹੀਂ ਛੱਡ ਰਹੇ ਉਹਨਾਂ ਨੂੰ। ਦੂਸਰਾ ਬੇਅਦਬੀਆਂ ਦਾ ਇਨਸਾਫ ਹੈ। ਬੇਅਦਬੀ ਇਕੱਲੇ ਗ੍ਰੰਥ ਸਾਹਿਬ ਦੀ ਥੋੜ੍ਹੀ ਹੈ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ, ਉਹਦੇ ਤੇ ਵੀ ਕਾਨੂੰਨ ਬਣੂਗਾ। ਜਦੋਂ ਇਹ ਕਾਨੂੰਨ ਬਣੂਗਾ ਸਖਤ ਤਾਂ ਕੁਰਾਨ ਸ਼ਰੀਫ ਦਾ ਵੀ ਬਣੂਗਾ, ਗੀਤਾ ਦਾ ਵੀ ਬਣੂਗਾ, ਰਮਾਇਣ ਦਾ, ਈਸਾਈਆਂ ਦੀ ਬਾਈਬਲ ਦਾ ਵੀ, ਹਰ ਧਰਮ ਦੇ ਗ੍ਰੰਥ ਵਾਸਤੇ ਬਣੂਗਾ ਕਾਨੂੰਨ ਇਹ। ਤਾਂ ਫਿਰ ਸਭ ਨੂੰ ਨਾਲ ਵੀ ਤਾਂ ਖੜਨਾ ਚਾਹੀਦਾ ਉਹਦੇ ਵਾਸਤੇ। ਤਾਂ ਅਸੀਂ ਪੂਰਾ ਸਮਰਥਨ ਦਿੰਦੇ ਹਾਂ ਇਸ ਮੋਰਚੇ ਨੂੰ।
ਬਿਲਕੁਲ। ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਤੁਸੀਂ ਬੰਦੀ ਸਿੰਘਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰਨ ਲਈ ਮੋਰਚੇ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ? ਲੰਮੇ ਸਮੇਂ ਤੋਂ ਬੰਦ ਨੇ ਸਿੰਘ, ਕਿਸੇ ਨੂੰ 25 ਸਾਲ ਹੋ ਗਏ, ਕਿਸੇ ਨੂੰ 28 ਸਾਲ ਹੋ ਗਏ, ਕਿਸੇ ਨੂੰ 29 ਸਾਲ ਹੋ ਗਏ ਨੇ।
ਸੱਚ ਤਾਂ ਹਰ ਬੰਦੇ ਨੂੰ, ਕੋਈ ਵੀ ਬੰਦਾ ਦੁਨੀਆ ਦਾ ਇਨਸਾਨ ਹੱਕ ਸੱਚ ਦੀ ਲੜਾਈ ਬੋਲਣੀ ਚਾਹੀਦੀ, ਕੋਈ ਵੀ ਧਰਮ ਦਾ ਬੰਦਾ ਉਹ। ਇਹ ਆਪਣੀ ਸਜ਼ਾਵਾਂ ਪੂਰੀਆਂ ਕਰ ਸਕਦਾ, ਛੱਡਣਾ ਚਾਹੀਦਾ ਇਹਨਾਂ ਨੂੰ।
ਇਹ ਬਲਕਿ ਇਹਨੂੰ ਕਹਿਣਾ ਚਾਹੀਦਾ ਵੀ ਛੱਡੋ ਭਾਈ ਇਹਨੂੰ, ਉੱਚੇ ਪੂਰੇ ਜ਼ੋਰ ਨਾਲ ਕਹਿਣਾ ਚਾਹੀਦਾ ਇਹ ਗੱਲ ਸਾਰੇ ਐਮਐਲਏ ਨੂੰ, ਸਾਰੇ ਪਿੱਛੇ ਭਗਵੰਤ ਮਾਨ ਨੂੰ। ਇਹਨਾਂ ਮੀਟਿੰਗ ਕਰਕੇ ਪੂਰਾ ਬੋਲਣਾ ਚਾਹੀਦਾ, ਹਾਦਾ ਨਾਰਾ ਮਾਰਨਾ ਚਾਹੀਦਾ ਇਹਨਾਂ ਨੂੰ, ਇਹਨਾਂ ਦੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਵੀ ਭਾਈ ਛੱਡੋ ਇਹਨਾਂ, ਸਜ਼ਾਵਾਂ ਪੂਰੀਆਂ ਹੋ ਗਈਆਂ। ਬਾਕੀ ਸਾਡੇ ਪ੍ਰਧਾਨ ਜੀ ਦੱਸਣਗੇ ਸਾਰੀ ਪੂਰੀ ਗੱਲਬਾਤ।
ਕਿਸ ਤਰੀਕੇ ਨਾਲ ਦੇਖਦੇ ਹੋ? ਇਹ ਵੀ ਕਿਹਾ ਜਾਂਦਾ ਕਿ ਘੱਟ ਗਿਣਤੀਆਂ ਤੇ ਹਮਲੇ ਵੀ ਹੁੰਦੇ ਨੇ, ਘੱਟ ਗਿਣਤੀਆਂ ਨੂੰ ਅਣਦੇਖਿਆ ਵੀ ਕੀਤਾ ਜਾਂਦਾ, ਚਾਹੇ ਮੁਸਲਿਮ ਭਾਈਚਾਰਾ ਹੋਵੇ ਜਾਂ ਫਿਰ ਸਿੱਖ ਭਾਈਚਾਰਾ ਹੋਵੇ।
ਐ ਜੀ, ਅਸੀਂ ਸ਼ੁਰੂ ਤੋਂ ਆਮ ਆਦਮੀ ਪਾਰਟੀ ਨਾਲ ਲੱਗੇ ਹੋਏ ਤੇ ਵੀ ਇਹ ਕੁਝ ਪਾਰਟੀ ਕੋਈ ਕੰਮ ਕਰੂ, ਪਰ ਇਹ ਹਰ ਧਰਮ ਦੇ ਖਿਲਾਫ ਆ ਜੀ। ਸਾਡੇ ਕੁਰਾਨ ਸ਼ਰੀਫ ਦੀ ਇਹਨਾਂ ਨੇ ਬੇਅਦਬੀ ਕਰਾਈ, ਦਿੱਲੀ ਦਾ ਨਰੇਸ਼ ਯਾਦਵ ਐਮਐਲਏ, ਤੇ ਇਹ ਉਹਨੂੰ ਛਡਵਾ ਰਹੇ ਨੇ ਸਟੇਟ ਗਵਰਨਮੈਂਟ ਆ। ਹੁਣ ਇਹ 92 ਇਹਨਾਂ ਦੇ ਐਮਐਲਏ ਨੇ, ਇਹਨਾਂ ਨੂੰ ਬਿੱਲ ਪਾਸ ਕਰਨਾ ਚਾਹੀਦਾ ਸੀ ਤਾਂ ਜੋ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਇਹਨਾਂ ਨੇ ਕਿਉਂ ਨਹੀਂ ਬਣਾਇਆ? ਤੇ ਅੱਗੇ ਇਹਨੂੰ ਰਾਸ਼ਟਰਪਤੀ ਨੂੰ ਭੇਜਣਾ ਚਾਹੀਦਾ ਸੀ ਬਣਾ ਕੇ, ਇਹਨਾਂ ਨੇ ਕਿਉਂ ਨਹੀਂ ਬਣਾਇਆ? ਇਹਨੇ ਕੋਈ ਕੰਮ ਨਹੀਂ ਕੀਤਾ ਹੈਗਾ। ਇਹ ਆਰਐਸਐਸ ਦਾ ਪਿੱਠੂ ਬਣਿਆ ਹੋਇਆ। ਸਾਨੂੰ ਸਾਰਿਆਂ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ। ਹਰ ਇਨਸਾਨ ਨੂੰ, ਜਿਉਂਦੀ ਜ਼ਮੀਰ ਵਾਲੇ ਬੰਦੇ ਨੂੰ ਸਹੀ ਗੱਲ ਕਰਨੀ ਚਾਹੀਦੀ।
ਤੁਸੀਂ ਕੀ ਸੋਚਦੇ ਹੋ, 2 ਸਾਲ ਹੋ ਗਏ, ਦੋ ਮੋਰਚੇ ਲੱਗੇ ਨੂੰ 2 ਸਾਲ ਹੋ ਗਏ ਨੇ, ਕੀ ਰਣਨੀਤੀ ਬਦਲਣੀ ਪਏਗੀ, ਕੋਈ ਹੋਰ ਤਰੀਕਾ ਲੱਭਣਾ ਪਏਗਾ, ਜਾਂ ਫਿਰ ਲੋਕਾਂ ਦੇ ਵਿੱਚ ਉਹ ਸੁਨੇਹਾ ਨਹੀਂ ਜਾ ਸਕਿਆ, ਸਿੰਘਾਂ ਦੀ ਰਿਹਾਈ ਦੇ ਲਈ ਪਿੰਡ ਪਿੰਡ ਨਹੀਂ ਪਹੁੰਚ ਸਕੇ?
ਅਸੀਂ ਇਹ ਸੋਚਦੇ ਹਾਂ ਜੀ, ਅਸੀਂ ਇਹ ਸੋਚਦੇ, ਹਾਂਜੀ, ਅਸਲ ਤਾਂ ਇਹ ਜੀ ਇਹਨਾਂ ਨੂੰ ਇੱਕ ਵੇਬ ਬਣਾਉਣੀ ਪੈਣੀ ਹੈ ਜੀ। ਹਰ ਪਿੰਡ ਦੇ ਵਿੱਚ ਇਹ ਵੇਬ ਹੋਣੀ ਚਾਹੀਦੀ ਹੈ, ਸਾਰੇ ਬੰਦੇ ਇਕੱਠੇ ਹੋਣ, ਇਕੱਠੇ ਨਹੀਂ ਇੱਕ ਪਲੇਟਫਾਰਮ ਤੇ ਹੈਗੇ ਜੀ।
ਇਹ ਵਾਰਸ ਪੰਜਾਬ ਦੀ ਨਵੀਂ ਪਾਰਟੀ ਜਿਹੜੀ ਉੱਭਰੀ ਹੈ ਨਾ।
ਇਹ ਇਹਨਾਂ ਸਾਰੇ ਬੰਦੇ ਨੂੰ ਇਕੱਠੇ ਹੋਣਾ ਚਾਹੀਦਾ, ਇਹਨਾਂ ਤੇ ਤਾਂ ਜੋ ਪ੍ਰੈਸ਼ਰ ਪਾਇਆ ਜਾਵੇ।
ਜਾਣੀ ਕਿ ਉਹ ਮਤਭੇਦ ਜਾਣੀ ਕਿ ਇੱਕ ਪਾਸੇ ਰੱਖਣੇ ਪੈਣਗੇ।
ਹਾਂਜੀ, ਸਾਰੇ ਮਤਭੇਦ ਛੱਡੋ, ਇਹ ਪਹਿਲਾਂ ਮੇਨ ਜਿਹੜਾ ਮੁੱਦੇ ਉਹ ਕਰੋ, ਉਹ ਤਾਂ ਬਾਅਦ ਦੀਆਂ ਗੱਲਾਂ ਨੇ ਜੀ। ਇਹ ਆਪਾਂ ਨੂੰ ਇੱਕ ਮੁੱਠ ਹੋਣਾ ਪੈਣਾ ਜੀ ਹਰ ਸਾਰਿਆਂ ਨੂੰ। ਇਹ ਪਿੰਡਾਂ 'ਚ ਵੇਬ ਹੋਣੀ ਚਾਹੀਦੀ ਆ।
ਕਿਸ ਤਰੀਕੇ ਨਾਲ ਦੇਖਦੇ ਹੋ, ਕਿਹੜਾ ਕਾਨੂੰਨ ਬਣਨਾ ਚਾਹੀਦਾ? ਜਿਸ ਤਰ੍ਹਾਂ ਇਸ ਮੋਰਚੇ ਦਾ ਉਹ ਵੀ ਮੁੱਦਾ ਹੈ, ਬੇਅਦਬੀਆਂ ਦਾ ਮੁੱਦਾ, ਚਾਹੇ ਉਹ 2015 ਦੇ ਵਿੱਚ ਬੇਅਦਬੀਆਂ ਹੋਈਆਂ ਹੋਣ, ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੋਵੇ ਜਾਂ ਹੋਰ ਬੇਅਦਬੀਆਂ ਹੁੰਦੀਆਂ ਨੇ, ਤੁਸੀਂ ਕੀ ਚਾਹੁੰਦੇ ਹੋ, ਕਿਸ ਤਰੀਕੇ ਦਾ ਕਾਨੂੰਨ ਬਣਨਾ ਚਾਹੀਦਾ?
ਇਹਨਾਂ ਸਖਤ ਕਾਨੂੰਨ ਹੋਣਾ ਚਾਹੀਦਾ, ਫਾਂਸੀ ਹੋਣੀ ਚਾਹੀਦੀ ਆ। ਇਹ ਤਾਂ ਇਹ ਚਾਹੁੰਦੇ ਆ ਵੀ ਜਿਹੜਾ ਕਿਸੇ ਵੀ ਧਰਮ ਨੂੰ ਠੇਸ ਪਹੁੰਚਾਉਂਦਾ ਉਹਨੂੰ ਫਾਂਸੀ ਹੋਣੀ ਚਾਹੀਦੀ ਆ, ਇਹ ਕਾਨੂੰਨ ਬਣਨਾ ਚਾਹੀਦਾ। ਬਾਕੀ ਇਹ ਬੰਦੇ ਨਿਰਦੋਸ਼ ਨੇ, ਇਹਨਾਂ ਸਜ਼ਾ ਪੂਰੀਆਂ ਕਰ ਲਈਆਂ, ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਕਿਉਂ ਨਹੀਂ ਰਿਹਾ ਕੀਤਾ ਜਾਂਦਾ? ਜਦ ਕਿ ਉਹ ਬਾਬਾ Ram Rahim ਇੱਕ ਕਾਤਲ ਬੰਦਾ, ਉਹਨੇ ਹਰ ਗੰਦਾ ਕੰਮ ਕੀਤਾ, ਉਹ ਪਰੋਲ ਤੇ ਆਉਂਦਾ ਸਿਰਫ ਵੋਟਾਂ ਦੇ ਚੱਕਰ ਦੇ ਵਿੱਚ।
ਹਾਂ ਬਿਲਕੁਲ, ਉਹਨੇ ਬਲਾਤਕਾਰ ਵੀ ਕੀਤੇ, ਕਤਲ ਵੀ ਕੀਤੇ, ਉਹਨੂੰ ਪੈਰੋਲ ਕਿੰਨੀ ਵਾਰ ਮਿਲ ਗਈ? 10-11 ਵਾਰ ਮਿਲ ਗਈ।
ਹਾਂ, ਉਹ ਹਿੰਦੂ ਵੋਟ ਲੈਣ ਦੇ ਮਾਰੇ ਇਹ ਮਤਲਬ ਉਹਨੂੰ ਲੈ ਕੇ ਆਉਂਦੇ ਨੇ ਬਾਹਰ। ਇਹ ਬੰਦਿਆਂ ਤਾਂ ਇੱਕ ਯੋਧੇ ਹੋਏ ਨੇ ਜੀ, ਇਹਨਾਂ ਦਾ ਇਤਿਹਾਸ 'ਚ ਨਾਂ ਲਿਖਿਆ ਜਾਊਗਾ ਜੀ, ਤੇ ਦੀਵਾਨ ਦੇ ਹੁਣ ਵੀ ਨਾਂ ਲਿਖਿਆ ਹੋਇਆ ਇਹਨਾਂ ਦਾ। ਇਹ ਸਹੀ ਬੰਦੇ ਨੇ, ਇਹਨੂੰ ਬਾਹਰ ਛੱਡਣਾ ਚਾਹੀਦਾ। ਇਹ ਜ਼ੁਲਮ ਕਰ ਰਹੀ ਹੈ ਸਰਕਾਰ।
ਬਿਲਕੁਲ।
ਹਾਂਜੀ।
ਤਾਂ ਮੁਸਲਿਮ ਭਾਈਚਾਰਾ ਡਟਿਆ ਹੋਇਆ ਇਸ ਸਮੇਂ ਕੌਮੀ ਇਨਸਾਫ ਮੋਰਚੇ ਦੇ ਉੱਤੇ ਪਹੁੰਚਿਆ, ਆਵਾਜ਼ ਬੁਲੰਦ ਕੀਤੀ ਜਾ ਰਹੀ ਆ। ਮਲੇਰਕੋਟਲੇ ਤੋਂ ਆਏ ਨੇ, ਤਾਂ ਇਹ ਵੀ ਗੱਲ ਕਹੀ ਗਈ ਆ ਕਿ ਸੌਦਾ ਸਾਧ ਵਰਗੇ ਨੂੰ ਜਿਹੜਾ ਬਲਾਤਕਾਰੀ ਆ, ਕਾਤਲ ਆ, ਉਹਨੂੰ ਤਾਂ 11-11 ਵਾਰ ਪੈਰੋਲ ਮਿਲਦੀ ਹੈ, ਜਿੱਥੇ ਕਿ ਸਿੰਘ ਜਿਹੜੇ ਬੰਦ ਨੇ 28-28 ਸਾਲਾਂ ਤੋਂ, 30-30 ਸਾਲਾਂ ਤੋਂ, ਉਹਨਾਂ ਨੂੰ ਪੈਰੋਲਾਂ ਤੱਕ ਹੀ ਦੇਣੀ ਰਿਹਾ ਤਾਂ ਕੀ ਕਰਨਾ ਸੀ, ਉਹਨਾਂ ਨੂੰ ਪੈਰੋਲਾਂ ਵੀ ਨਹੀਂ ਦਿੱਤੀਆਂ ਜਾਂਦੀਆਂ, ਉਹ ਵੀ ਆਵਾਜ਼ ਬੁਲੰਦ ਕੀਤੀ। ਤੇ ਦੂਜਾ, ਬੇਅਦਬੀ ਦਾ ਜੇਕਰ ਕਹਿੰਦੇ ਕੋਈ ਕਿਸੇ ਥਾਂ ਤੇ ਹੁੰਦੀ ਆ ਤਾਂ ਉਸ ਦੇ ਲਈ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਚਾਹੇ ਉਹ ਕੁਰਾਨ ਸ਼ਰੀਫ ਦੀ ਬੇਅਦਬੀ ਹੋਵੇ ਜਾਂ ਫਿਰ ਗੁਰੂ ਸਾਹਿਬ ਦੀ ਬੇਅਦਬੀ। ਸਾਰੇ ਧਰਮ ਇੱਕ ਬਰਾਬਰ ਨੇ, ਕਿਸੇ ਵੀ ਧਰਮ ਦੀ ਜੇਕਰ ਬੇਅਦਬੀ ਹੁੰਦੀ ਹੈ ਤਾਂ ਉਸ ਨੂੰ ਫਾਂਸੀ ਦੀ ਸਜ਼ਾ ਦੀ ਇਹ ਮੰਗ ਕਰਦੇ ਨੇ। ਇਸ ਤਰੀਕੇ ਦਾ ਕਾਨੂੰਨ ਆ ਜਿਹੜਾ ਉਹ ਬਣਨਾ ਚਾਹੀਦਾ ਹੈ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman TV, Mohali.